ਹੁਣ ਤੁਸੀਂ ਘਰ ਬੈਠੇ ਹੀ ਬਿਨਾਂ ਮਿਲਾਵਟ ਤੋਂ ਪ- ਤਾਜ਼ਾ ਪਨੀਰ ਬਣਾ ਸਕਦੇ ਹੋ, ਉਹ ਵੀ ਬਹੁਤ ਹੀ ਆਸਾਨ ਤਰੀਕੇ ਦੇ ਨਾਲ। ਤਾਂ ਪਨੀਰ ਖਾਣ ਦੇ ਵਿੱਚ ਸਵਾਦਿਸ਼ਟ ਤੇ ਸਿਹਤ ਲਈ ਲਾਹੇਵੰਦ ਹੁੰਦਾ ਹੈ, ਪਰ ਜੇ ਨਕਲੀ ਪਨੀਰ ਖਾ ਲਿਆ ਜਾਵੇ ਤਾਂ ਇਹ ਸਿਹਤ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਅੱਜਕੱਲ ਮਾਰਕੀਟ ਦੇ ਵਿੱਚ ਤੁਸੀਂ ਦੇਖਿਆ ਹੋਵੇਗਾ, ਨਕਲੀ ਪਨੀਰ ਦੀ ਅ, ਵਿਕਰੀ ਬਹੁਤ ਵੱਧ ਰਹੀ ਹੈ ਤੇ ਅਜਿਹੇ ਅ, ਜੋ ਕਿ ਖਬਰਾਂ ਵੀ ਸਾਹਮਣੇ ਆ ਰਹੀਆਂ ਨੇ ਕਿ ਬਾਜ਼ਾਰ ਦੇ ਵਿੱਚ ਨਕਲੀ ਪਨੀਰ ਦੀ ਧੜਾਧੜ ਵਿਕਰੀ ਕੀਤੀ ਜਾ ਰਹੀ ਹੈ। ਤਾਂ F S S A I ਦੇ ਵੱਲੋਂ ਪਿਛਲੇ ਦਿਨੀ ਅ, ਲਈਆਂ ਗਈਆਂ ਜਾਂਚਾਂ ਦੇ ਵਿੱਚ ਅੱਸੀ ਪ੍ਰਤੀਸ਼ਤ ਪਨੀਰ ਨਕਲੀ ਤੇ ਮਿਲਾਵਟੀ ਪਾਇਆ ਗਿਆ। ਤਾਂ ਇਸ ਲਈ ਜੇ ਤੁਸੀਂ ਪਨੀਰ ਖਾਣ ਦੇ ਸ਼ੌਕੀਨ ਹੋ ਤਾਂ ਘਰ ਦੇ ਵਿੱਚ ਦੁੱਧ ਦੇ ਨਾਲ ਪਨੀਰ ਬਣਾ ਕੇ ਖਾਓ। ਘਰ ਦੇ ਵਿੱਚ ਪਨੀਰ ਅ, ਬਣਾਉਣਾ ਬਹੁਤ ਆਸਾਨ ਹੈ। ਖਾਸ ਕਰਕੇ ਪਰਾਠਿਆਂ ਜਾਂ ਫਿਰ ਪਨੀਰ ਭੁਰਜੀ ਦੇ ਲਈ ਪਨੀਰ ਦੀ ਕੋਈ ਖਾਸ ਸ਼ਕਲ ਦੀ ਲੋੜ ਨਹੀਂ ਹੁੰਦੀ। ਇਸ ਲਈ ਤੁਸੀਂ ਦੁੱਧ ਤੋਂ ਘਰ ਦੇ ਵਿੱਚ ਪਨੀਰ ਬਣਾ ਕੇ ਵਰਤ ਸਕਦੇ ਹੋ। ਜੇ ਤੁਸੀਂ ਪਨੀਰ ਨੂੰ ਚੰਗੀ ਸ਼ਕਲ ਦੇਣੀ ਚਾਹੁੰਦੇ ਹੋ ਤਾਂ ਉਸ ਨੂੰ ਸਾਫ਼ ਕੱਪੜੇ ਦੇ ਵਿੱਚ ਬੰਨ੍ਹ ਕੇ ਰੱਖ ਦਿਓ। ਇਸ ਦੇ ਨਾਲ ਪਨੀਰ ਬਹੁਤ ਵਧੀਆ ਤਰ੍ਹਾਂ ਸੈੱਟ ਹੋ ਜਾਵੇਗਾ। ਆਓ ਜਾਣਦੇ ਹਾਂ ਕਿ ਇੱਕ ਲੀਟਰ ਦੁੱਧ ਤੋਂ ਤੁਸੀਂ ਕਿੰਨਾ ਪਨੀਰ ਬਣਾ ਸਕਦੇ ਹੋ ਤੇ ਘਰ ਦੇ ਵਿੱਚ ਪਨੀਰ ਬਣਾਉਣ ਦਾ ਆਸਾਨ ਤਰੀਕਾ ਕੀ ਹੈ। ਸਭ ਤੋਂ ਪਹਿਲਾਂ ਕਦਮ ਹੈਗਾ ਅ, ਜੋ ਕਿ ਪਨੀਰ ਬਣਾਉਣ ਦੇ ਲਈ ਇੱਕ ਲੀਟਰ ਦੁੱਧ ਲਓ। ਜੇ ਤੁਸੀਂ ਮਲਾਈਦਾਰ ਪਨੀਰ ਚਾਹੁੰਦੇ ਹੋ ਤਾਂ ਫੁੱਲ ਕਰੀਮ ਦੁੱਧ ਵਰਤੋ, ਜੇ ਅਤੇ ਜੇ ਘੱਟ ਚਰਬੀ ਵਾਲਾ ਪਨੀਰ ਚਾਹੁੰਦੇ ਹੋ ਤਾਂ ਲੋ ਫੈਟ ਦੁੱਧ ਲਓ ਤੇ ਦੁੱਧ ਨੂੰ ਕਿਸੇ ਪਤੀਲੇ ਦੇ ਵਿੱਚ ਪਾ ਕੇ ਗਰਮ ਕਰਨ ਲਈ ਰੱਖ ਦਿਓ। ਜਦੋਂ ਦੁੱਧ ਦੇ ਵਿੱਚ ਉਬਾਲ ਆ ਜਾਵੇ ਤਾਂ ਇਸ ਦੇ ਵਿੱਚ ਥੋੜਾ ਸਫੇਦ ਸਿਰਕਾ ਜਾਂ ਫਿਰ ਨਿੰਬੂ ਦਾ ਰਸ ਪਾ ਦਿਓ ਅਤੇ ਇੱਕ ਉਬਾਲ ਲਾਉਣ ਦਿਓ। ਉਸ ਤੋਂ ਬਾਅਦ ਦੂਜਾ ਕਦਮ ਹੈਗਾ ਕਿ ਦੁੱਧ ਨੂੰ ਫਾੜਨ ਦੇ ਲਈ ਤੁਸੀਂ ਸਿਰਕੇ, ਟਾਟਰੀ ਜਾਂ ਫਿਰ ਨਿੰਬੂ ਦਾ ਰਸ ਵਰਤ ਸਕਦੇ ਹੋ ਤੇ ਨਿੰਬੂ ਦੇ ਰਸ ਦੇ ਨਾਲ ਪਨੀਰ ਆਸਾਨੀ ਦੇ ਨਾਲ ਬਣ ਜਾਂਦਾ ਹੈ। ਹੁਣ ਦੁੱਧ ਨੂੰ ਚੰਗੀ ਤਰ੍ਹਾਂ ਮਿਲਾਉਂਦੇ ਹੋਏ ਜਦੋਂ ਤੁਸੀਂ ਜਦੋਂ ਤੱਕ ਉਹ ਪੂਰੀ ਤਰ੍ਹਾਂ ਫਟ ਨਾ ਜਾਵੇ, ਇਹ ਗੈਸ ਬੰਦ ਕਰ ਦਿਓ ਤੇ ਅ, ਫਿਰ ਉਸ ਤੋਂ ਬਾਅਦ ਹੁਣ ਕਿਸੇ ਅ, ਮਲਮਲ ਦੇ ਕੱਪੜੇ ਨੂੰ ਛਾਨਣੀ ਦੇ ਉੱਤੇ ਵਿਛਾਓ ਅਤੇ ਫਟਿਆ ਹੋਇਆ ਦੁੱਧ ਉਸ ਦੇ ਵਿੱਚ ਪਾ ਕੇ ਛਾਣ ਲਓ। ਇਸ ਦੇ ਨਾਲ ਸਾਰੀ ਲੱਸੀ ਵਰਗਾ ਪਾਣੀ ਨਿਕਲ ਜਾਵੇਗਾ ਤੇ ਪਨੀਰ ਕੱਪੜੇ ਦੇ ਵਿੱਚ ਰਹਿ ਜਾਵੇਗਾ। ਤੀਜਾ ਕਦਮ ਹੈਗਾ, ਫਿਰ ਹੈਗਾ ਕੱਪੜੇ ਦੇ ਵਿੱਚ ਪਏ ਪਨੀਰ ਨੂੰ ਦੋ ਵਾਰ ਪਾਣੀ ਸਾਫ਼ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲਵੋ ਤਾਂ ਜੋ ਪਨੀਰ ਦੇ ਵਿੱਚ ਨਿੰਬੂ ਜਾਂ ਫਿਰ ਸਿਰਕੇ ਦੀ ਖਟਾਸ ਤੇ ਸੁਗੰਧ ਨਾ ਰਹਿ ਜਾਵੇ। ਹੁਣ ਕੱਪੜੇ ਨੂੰ ਅ, ਜੋ ਕਿ ਟਿੱਬ ਕੇ ਮੋੜੇ ਅਤੇ ਮੋੜੋ ਅਤੇ ਫਿਰ ਉਸ ਦੇ ਵਿੱਚ ਪੂਰਾ ਪਾਣੀ ਉਹ ਨਿਕਾਲ ਦਿਓ ਤੇ ਫਿਰ ਪਨੀਰ ਨੂੰ ਉਸੇ ਕੱਪੜੇ ਸਮੇਤ ਕਿਸੇ ਪਲੇਟ ਦੇ ਉੱਤੇ ਰੱਖੋ ਅਤੇ ਉੱਪਰੋਂ ਕੋਈ ਭਾਰੀ ਚੀਜ਼ ਰੱਖ ਦਿਓ ਤੇ ਪਨੀਰ ਨੂੰ ਇੱਕ ਤੋਂ ਦੋ ਘੰਟੇ ਲਈ ਸੈੱਟ ਹੋਣ ਦਿਓ। ਚੌਥਾ ਕਦਮ ਹੈਗਾ ਕਿ ਹੁਣ ਤੁਸੀਂ ਆਪਣੇ ਕੱਪੜੇ ਦੇ ਵਿੱਚੋਂ ਪਨੀਰ ਕੱਢ ਲਓ ਤੇ ਤਿਆਰ ਹੈ ਘਰ ਦਾ ਬਣਿਆ ਹੋਇਆ ਤਾਜ਼ਾ ਤੇ ਸਵਾਦਿਸ਼ਟ ਪਨੀਰ, ਬਿਨਾਂ ਮਿਲਾਵਟ ਵਾਲਾ ਪਨੀਰ, ਜੋ ਕਿ ਇੱਕ ਲੀਟਰ ਦੁੱਧ ਤੋਂ ਲਗਭਗ ਦੋ ਸੌ ਗ੍ਰਾਮ ਪਨੀਰ ਬਣ ਜਾਂਦਾ ਹੈ। ਇਸ ਦੇ ਇਸ ਪਨੀਰ ਦੇ ਨਾਲ ਤੁਸੀਂ ਆਸਾਨੀ ਦੇ ਨਾਲ ਪਨੀਰ ਦੇ ਪਰਾਠੇ, ਪਨੀਰ ਭੁਰਜੀ ਜਾਂ ਫਿਰ ਪਨੀਰ ਦੀ ਕੋਈ ਵੀ ਸਬਜ਼ੀ ਬਣਾ ਸਕਦੇ ਹੋ। ਇਹ ਘਰੇਲੂ ਪਨੀਰ ਖਾਣ ਦੇ ਨਾਲ ਸਰੀਰ ਨੂੰ ਫਾਇਦਾ ਤਾਂ ਮਿਲੇਗਾ ਹੀ ਤੇ ਤੁਸੀਂ ਮਿਲਾਵਟੀ ਪ- ਖਾਣੇ ਤੋਂ ਵੀ ਬਚ ਸਕਦੇ ਹੋ। ਤੇ ਵੀਡੀਓ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ ਤੇ ਤੁਸੀਂ ਇਹ ਵੀਡੀਓ ਕਿੱਥੋਂ ਦੇਖ ਰਹੇ